ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਮੈਂ ਜ਼ਿਆਦਾ ਸੋਹਣੀ ਤਾਂ ਨਹੀਂ ਸੀ, ਮੇਰਾ ਰੰਗ ਸਾਂਵਲਾ ਸੀ, ਪਰ ਮੈਂ ਪੜ੍ਹਨ ਵਿੱਚ ਇੰਨੀ ਇੰਟੈਲੀਜੈਂਟ ਸੀ ਕਿ ਹਰ ਕੋਈ ਮੈਨੂੰ ਵੇਖ ਕੇ ਕਹਿੰਦਾ ਸੀ ਕਿ ਇਹ ਕੁੜੀ ਵੱਡੀ ਹੋ ਕੇ ਜ਼ਰੂਰ ਕੁਝ ਬਣੂਗੀ। ਮੇਰੇ ਮਾਂ-ਪਿਓ ਗਰੀਬ ਸੀ। ਮੇਰੇ ਡੈਡੀ ਮਲੇਸ਼ੀਆ ਗਏ ਹੋਏ ਸੀ ਤੇ ਉੱਥੋਂ ਹੀ ਕੁਝ ਪੈਸੇ ਜੋ ਬਣਦੇ ਸੀ, ਅਸੀਂ ਕਿਰਾਏ ਤੇ ਹੀ ਰਹਿੰਦੇ ਹੁੰਦੇ ਸੀ। ਸਾਡਾ ਆਪਣਾ ਥਾਂ ਸੀ, ਪਰ ਉੱਥੇ ਘਰ ਨਹੀਂ ਸੀ, ਕਿਉਂਕਿ ਘਰ ਬਣਾਉਣ ਲਈ ਇੰਨੇ ਪੈਸੇ ਹੀ ਨਹੀਂ ਸੀ। ਮੇਰੀ ਮਾਂ ਬੜੀ ਚਲਾਕ ਸੀ। ਉਹਨੇ ਮੈਨੂੰ ਵਧੀਆ ਸਕੂਲ ਵਿੱਚ ਲਾਇਆ ਸੀ ਤੇ ਮੈਂ CBSE board ਤੋਂ ਪੜ੍ਹ ਕੇ ਪੜ੍ਹਾਈ ਪੂਰੀ ਕੀਤੀ ਸੀ। ਮੈਂ ਹਰ ਵਾਰ ਫਸਟ ਆਉਂਦੀ ਸੀ। ਮੇਰੀ ਮਾਂ ਨੂੰ ਮੇਰੇ ਤੇ ਬਹੁਤ ਮਾਣ ਹੁੰਦਾ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮੈਂ ਵੀ ਜ਼ਰੂਰ ਵੱਡੀ ਹੋ ਕੇ ਕੁਝ ਬਣੂੰਗੀ। ਗਰੀਬੀ ਤਾਂ ਜ਼ਰੂਰ ਸੀ, ਪਰ ਮੇਰੇ ਰਹਿਣ ਸਹਿਣ ਦਾ ਤਰੀਕਾ ਮਾਡਲਾਂ ਦੀ ਤਰ੍ਹਾਂ ਸੀ। ਮੈਨੂੰ ਹਰ ਕੱਪੜਾ ਤੇ ਹਰ ਤਰੀਕੇ ਨਾਲ ਰਹਿਣ ਦਾ ਬੜਾ ਸ਼ੌਂਕ ਸੀ। ਮੈਨੂੰ ਸ਼ੁਰੂ ਤੋਂ ਹੀ ਨਿੱਕੀਆਂ ਨਿੱਕੀਆਂ ਡਰੈਸਾਂ ਬਹੁਤ ਪਸੰਦ ਸੀ। ਮੇਰੀ ਮਾਂ ਆਪ ਸਿਲਾਈ ਕਰਦੀ ਸੀ, ਪਰ ਉਹਨੇ ਕਦੀ ਵੀ ਮੇਰੇ ਸੂਟ ਸਿਉਂ ਕੇ ਨਹੀਂ ਪਾਇਆ ਸੀ, ਕਿਉਂਕਿ ਮੈਨੂੰ ਸੂਟ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਹਮੇਸ਼ਾ ਆਪਣੀ ਮਾਂ ਕੋਲੋਂ ਫਰਾਕਾਂ ਹੀ ਸਵਾ ਕੇ ਪਾਉਂਦੀ ਸੀ। ਮੈਨੂੰ ਮਾਡਲ ਦੀ ਤਰ੍ਹਾਂ ਰਹਿਣ ਦਾ ਬੜਾ ਸ਼ੌਂਕ ਸੀ, ਕਿਉਂਕਿ ਜਦੋਂ ਥੋੜ੍ਹੀ ਜਿਹੀ ਮੈਂ ਵੱਡੀ ਹੋਈ ਤਾਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਦੇ ਤੌਰ ਤਰੀਕੇ ਅਲੱਗ ਹੀ ਹੁੰਦੇ ਸੀ। ਬੇਸ਼ੱਕ ਮੈਂ ਮਿਡਲ ਕਲਾਸ ਫੈਮਿਲੀ ਤੋਂ ਸੀ, ਪਰ ਮੇਰਾ ਰਹਿਣ ਸਹਿਣ ਅਮੀਰਾਂ ਦੀ ਤਰ੍ਹਾਂ ਸੀ। ਮੇਰਾ ਬੋਲਣ ਦਾ ਤਰੀਕਾ ਤੇ ਉੱਠਣ ਬੈਠਣ ਦੇ ਤਰੀਕੇ ਤੋਂ ਹਰ ਕੋਈ ਮੇਰੀ ਮਾਂ ਨੂੰ ਕਹਿ ਦਿੰਦਾ ਸੀ ਕਿ ਕਮਲ, ਮੈਨੂੰ ਇਹ ਤੇਰੀ ਕੁੜੀ ਨਹੀਂ ਲੱਗਦੀ, ਕਿਉਂਕਿ ਇਹ ਤੁਹਾਡੇ ਸਾਰਿਆਂ ਚੋਂ ਬਹੁਤ ਅਲੱਗ ਆ। ਮੈਂ ਇਸ ਗੱਲ ਤੇ ਬੜੀ ਖੁਸ਼ ਹੁੰਦੀ ਸੀ ਕਿ ਲੋਕ ਮੇਰੀਆਂ ਤਾਰੀਫਾਂ ਕਰਦੇ ਆ, ਕਿਉਂਕਿ ਮੇਰੀ ਮਾਂ ਫੈਸ਼ਨ ਡਿਜ਼ਾਈਨਰ ਸੀ। ਉਸ ਵੇਲੇ ਵੀ ਲੋਕਾਂ ਦੇ ਕੱਪੜੇ ਸਿਉਂ ਕੇ ਘਰ ਦਾ ਗੁਜ਼ਾਰਾ ਕਰਦੀ ਸੀ, ਕਿਉਂਕਿ ਮੇਰਾ ਛੋਟਾ ਭਰਾ ਵੀ ਮੇਰੇ ਨਾਲ ਹੀ ਸਕੂਲ ਵਿੱਚ ਪੜ੍ਹਦਾ ਸੀ। ਸਾਡੀ ਪੜ੍ਹਾਈ ਦੇ ਖਰਚੇ ਬਹੁਤ ਸੀ ਤੇ ਘਰ ਦਾ ਖਰਚਾ ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਸਾਡੇ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ ਸੀ, ਬਸ ਜੋ ਕਮਾਉਣਾ ਸੀ ਉਹੀ ਖਾਣਾ ਸੀ। ਮੈਂ ਆਪਣੀ ਮਾਂ ਨੂੰ ਹਮੇਸ਼ਾ ਹੀ ਕਿਹਾ ਸੀ ਕਿ ਮੈਂ ਪੜ੍ਹ ਲਿਖ ਕੇ ਬਾਹਰ ਜਾਊਂਗੀ। ਮੇਰੀ ਮਾਂ ਨੇ ਵੀ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਧੀ ਨੂੰ ਬਾਹਰਲੇ ਦੇਸ਼ ਹੀ ਭੇਜਾਂ, ਕਿਉਂਕਿ ਇੱਥੇ ਤਾਂ ਕੁਝ ਵੀ ਨਹੀਂ ਬਣਦਾ ਸੀ। ਮੇਰੇ ਡੈਡੀ ਨੇ ਸਾਰੀ ਉਮਰ ਮਲੇਸ਼ੀਆ ਲੰਘਾ ਦਿੱਤੀ ਸੀ, ਪਰ ਘਰ-ਬਾਰ ਨਹੀਂ ਬਣਾਇਆ ਸੀ। ਸਾਡੇ ਸਾਰੇ ਸ਼ਰੀਕ ਭਾਈਚਾਰੇ ਦੇ ਘਰ-ਬਾਰ ਸੋਹਣੇ ਸੀ ਤੇ ਰਹਿਣ ਸਹਿਣ ਵਧੀਆ ਸੀ। ਮੈਂ ਵੀ ਸੋਚਦੀ ਹੁੰਦੀ ਸੀ ਕਿ ਮੈਂ ਕਦੋਂ ਇਸ ਸਟੇਜ ਤੇ ਪਹੁੰਚੂਗੀ ਕਿ ਮੈਂ ਆਪਣਾ ਘਰ-ਬਾਰ ਤੇ ਰਹਿਣ ਸਹਿਣ ਵਧੀਆ ਬਣਾਉਂਗੀ, ਕਿਉਂਕਿ ਮੇਰਾ ਐਟੀਟਿਊਡ ਦੇਖ ਕੇ ਹਰ ਕੋਈ ਮੈਨੂੰ ਮਜ਼ਾਕ ਕਰ ਜਾਂਦਾ ਸੀ ਕਿ ਕੁੜੀ ਦਾ ਐਟੀਟਿਊਡ ਮਾਂ ਨਹੀਂ ਆ ਤੇ ਮਾਂ ਪਿਓ ਵਿਚਾਰੇ ਕਿੱਦਾਂ ਮਿਹਨਤ ਕਰਦੇ ਫਿਰਦੇ ਆ। ਪਰ ਮੇਰੇ ਸ਼ੌਂਕ ਨੂੰ ਕੌਣ ਬਦਲ ਸਕਦਾ ਸੀ? ਮੈਨੂੰ ਤਾਂ ਕਿਸੇ ਵੀ ਤਰ੍ਹਾਂ ਪੈਸਾ ਕਮਾਉਣਾ ਸੀ ਤੇ ਆਪਣੇ ਘਰ-ਬਾਰ ਨੂੰ ਵਧੀਆ ਬਣਾਉਣਾ ਸੀ।
ਪਰ ਮੇਰਾ ਇਹ ਸਭ ਕਰਨ ਦਾ ਕੋਈ ਗਲਤ ਇਰਾਦਾ ਨਹੀਂ ਸੀ। ਮੈਂ ਮਿਹਨਤ ਕਰਨਾ ਚਾਹੁੰਦੀ ਸੀ। ਮੈਂ ਜਿੰਨੀ ਇੰਟੈਲੀਜੈਂਟ ਸੀ, ਉਸੇ ਤਰ੍ਹਾਂ ਹੀ ਮੈਂ ਪੜ੍ਹ ਕੇ ਕੋਈ ਨੌਕਰੀ ਜਾਂ ਬਾਹਰਲੇ ਦੇਸ਼ ਜਾ ਕੇ ਮਿਹਨਤ ਨਾਲ ਪੈਸਾ ਕਮਾ ਕੇ ਸਭ ਕੁਝ ਕਰਨਾ ਚਾਹੁੰਦੀ ਸੀ, ਤਾਂ ਕਿ ਮੈਨੂੰ ਕੋਈ ਇਹ ਨਾ ਕਹੇ ਕਿ ਇਹਨੇ ਆਪਣੇ ਗੰਦੇ ਐਟੀਟਿਊਡ ਦੇ ਨਾਲ ਹਰਕਤਾਂ ਵੀ ਗੰਦੀਆਂ ਹੀ ਕੀਤੀਆਂ। ਇਸ ਲਈ ਮੈਂ ਚੰਗੇ ਨੰਬਰਾਂ ਨਾਲ ਪਾਸ ਹੋਣਾ ਚਾਹੁੰਦੀ ਸੀ ਤੇ ਮੈਂ ਇਹ ਸਭ ਕੁਝ ਕਰਨਾ ਵੀ ਚਾਹੁੰਦੀ ਸੀ। ਇੱਦਾਂ ਹੀ ਦਿਨ ਲੰਘਦੇ ਗਏ ਤੇ ਮੈਂ ਹੌਲੀ ਹੌਲੀ ਜਵਾਨ ਹੋ ਗਈ ਸੀ। ਮੈਂ 10ਵੀਂ ਤੱਕ CBSE board 'ਚ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਮੈਂ ਕਾਲਜ ਜੁਆਇਨ ਕਰਨਾ ਸੀ, ਪਰ ਮੇਰੀ ਨੇ ਮੈਨੂੰ ਪੜ੍ਹਨ ਨਹੀਂ ਦਿੱਤਾ, ਕਿਉਂਕਿ ਉਹਦੇ ਮਨ ਵਿੱਚ ਵੀ ਪੈਸਿਆਂ ਦਾ ਲਾਲਚ ਸੀ। ਇਸ ਲਈ ਉਹਨੇ ਮੈਨੂੰ 10ਵੀਂ ਤੋਂ ਬਾਅਦ ਕੋਈ ਕੋਰਸ ਵੀ ਨਹੀਂ ਸਿਖਾਇਆ ਤੇ ਘਰੇ ਹੀ ਬਸ ਮੇਰੇ ਬਾਹਰ ਦਾ ਕੰਮ ਬਣਾਉਣ ਲੱਗ ਪਈ। ਪਰ ਬਾਹਰ ਜਾਣ ਦੇ ਲਈ ਵੀ ਬਹੁਤ ਪੈਸਾ ਹੋਣਾ ਚਾਹੀਦਾ ਸੀ। ਮੇਰੇ ਡੈਡੀ ਕਹਿੰਦੇ ਸੀ ਕਿ ਇਹਨੂੰ ਮੇਰੇ ਕੋਲ ਮਲੇਸ਼ੀਆ ਭੇਜ ਦੇ, ਮੈਂ ਇੱਥੇ ਹੀ ਇਹਦੀ 11ਵੀਂ ਤੇ 12ਵੀਂ ਵੀ ਕਰਵਾ ਦੇਊਂਗਾ ਤੇ ਨਾਲੇ ਇੱਥੇ ਕੰਮ ਤੇ ਲਵਾ ਦੇਊਂਗਾ। ਪਰ ਮੇਰੀ ਮਾਂ ਚਾਹੁੰਦੀ ਸੀ ਕਿ ਮੈਂ ਇਹਨੂੰ ਕਨੇਡਾ ਭੇਜਾਂ ਤੇ ਉੱਥੇ ਹੀ ਇਹ ਪੱਕੀ ਹੋ ਜਾਵੇ ਤੇ ਮੈਨੂੰ ਜ਼ਿਆਦਾ ਪੈਸੇ ਪਾਵੇ, ਕਿਉਂਕਿ ਮੈਂ ਪੜ੍ਹਨ ਵਿੱਚ ਇੰਟੈਲੀਜੈਂਟ ਸੀ। ਮੇਰੀ ਮਾਂ ਨੂੰ ਪਤਾ ਸੀ ਕਿ ਬਾਹਰ PR ਮੈਨੂੰ ਬਹੁਤ ਜਲਦੀ ਮਿਲ ਜਾਣੀ ਆ। ਇਸ ਲਈ ਮੇਰੀ ਮਾਂ ਨੇ ਕੁਝ ਸਾਲਾਂ ਦੇ ਵਿੱਚ ਹੀ ਕਿਸੇ ਨੂੰ ਬਿਨਾਂ ਦੱਸੇ ਮੈਨੂੰ ਕਨੇਡਾ ਚਾੜ੍ਹ ਦਿੱਤਾ। ਜਦੋਂ ਮੈਂ ਉੱਥੇ ਗਈ ਤਾਂ ਮੈਨੂੰ ਕੰਮ ਤਾਂ ਮਿਲ ਗਿਆ ਸੀ, ਪਰ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਰਹਿੰਦੀ ਹੁੰਦੀ ਸੀ। ਉਹਨਾਂ ਦਾ ਰਹਿਣ ਸਹਿਣ ਬੜਾ ਅਜੀਬ ਜਿਹਾ ਸੀ, ਪਰ ਮੈਨੂੰ ਵੀ ਉਸੇ ਤਰ੍ਹਾਂ ਹੀ ਐਡਜਸਟ ਕਰਨਾ ਪੈਂਦਾ ਸੀ, ਕਿਉਂਕਿ ਮੇਰੇ ਇਕੱਲੀ ਕੋਲੋਂ ਕਮਰੇ ਦਾ ਕਿਰਾਇਆ ਨਹੀਂ ਦੇ ਹੁੰਦਾ ਸੀ ਤੇ ਨਾ ਹੀ ਮੈਂ ਇੰਨੇ ਪੈਸੇ ਕਮਾ ਰਹੀ ਸੀ। ਇਸ ਲਈ ਸੋਚਿਆ ਕਿ ਇਹਨਾਂ ਕੁੜੀਆਂ ਦੇ ਨਾਲ ਹੀ ਰਹਿ ਕੇ ਮੈਂ ਕਮਰੇ ਦਾ ਕਿਰਾਇਆ ਦੇ ਦੇਵਾਂਗੀ, ਕਿਉਂਕਿ ਇੱਦਾਂ ਮੈਨੂੰ ਥੋੜ੍ਹਾ ਕਿਰਾਇਆ ਦੇਣਾ ਪੈਂਦਾ ਸੀ। ਵੈਸੇ ਘਰ ਦੇ ਕਿਰਾਏ ਹੀ ਮਾਣ ਨਹੀਂ ਸੀ। ਹੌਲੀ ਹੌਲੀ ਮੈਨੂੰ ਉੱਥੇ ਕੰਮ ਵੀ ਮਿਲ ਗਿਆ ਸੀ ਤੇ ਤਨਖਾਹ ਵੀ ਵੱਧ ਗਈ ਸੀ। ਮੈਂ ਆਪਣੇ ਘਰ ਵੀ ਪੈਸੇ ਪਾਉਣ ਲੱਗ ਗਈ ਸੀ। ਮੇਰੀ ਮਾਂ ਬੜੀ ਖੁਸ਼ ਸੀ ਤੇ ਮੇਰੇ ਡੈਡੀ ਵੀ ਮਲੇਸ਼ੀਆ ਤੋਂ ਘਰ ਆ ਗਏ। ਮੇਰੀ ਜ਼ਿੰਮੇਵਾਰੀ ਹੋਰ ਵੀ ਵੱਧ ਗਈ ਸੀ, ਪਰ ਮੇਰੀ ਮਾਂ ਨੇ ਕੱਪੜੇ ਸਿਲਾਈ ਕਰਨੇ ਨਹੀਂ ਛੱਡੇ ਸੀ। ਮੇਰੇ ਡੈਡੀ ਨੇ ਵੀ ਇੰਡੀਆ ਆ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਜਦ ਕਿ ਮੇਰਾ ਭਰਾ ਤਾਂ ਹਜੇ 8ਵੀਂ ਜਮਾਤ ਵਿੱਚ ਹੀ ਸੀ। ਤਾਂ ਮੈਂ ਸੋਚਦੀ ਸੀ ਕਿ ਜ਼ਰੂਰ ਪੜ੍ਹਾਈ ਕਰਾ ਕੇ ਮੈਂ ਦੀਪ ਨੂੰ ਆਪਣੇ ਕੋਲ ਸੱਦ ਲਵਾਂਗੀ, ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਮਾਂ ਨੇ ਮੇਰੇ ਨਾਲ ਕੀ ਕਰਨਾ, ਕਿਉਂਕਿ ਮੈਂ ਕਦੀ ਵੀ ਇੱਦਾਂ ਨਹੀਂ ਸੋਚਿਆ ਸੀ ਕਿ ਮੇਰੀ ਪਿਆਰੀ ਮਾਂ, ਜੋ ਮੈਨੂੰ ਇੰਨਾ ਪਿਆਰ ਕਰਦੇ ਆ, ਉਹ ਮੇਰੇ ਨਾਲ ਇਹੋ ਜਿਹੀ ਹਰਕਤ ਵੀ ਕਰ ਸਕਦੀ ਹੈ, ਕਿਉਂਕਿ ਉਹ ਪੈਸਿਆਂ ਦੇ ਲਾਲਚ ਵਿੱਚ ਅੰਨ੍ਹੀ ਹੋ ਗਈ ਸੀ। ਮੈਂ ਬਾਹਰ 2 ਸਾਲ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਮੈਨੂੰ PR ਮਿਲ ਗਈ ਸੀ। ਮੈਂ ਕਨੇਡਾ ਪੱਕੀ ਹੋ ਗਈ ਸੀ ਤੇ ਮੈਂ ਖੁੱਲ੍ਹੇ ਆਮ ਕੰਮ ਕਰ ਸਕਦੀ ਸੀ ਤੇ ਜੋ ਵੀ ਦਿਲ ਕਰਦਾ ਸੀ ਉਹੀ ਕੰਮ ਕਰ ਸਕਦੀ ਸੀ। ਮੈਨੂੰ ਕੋਈ ਵੀ ਪਰਵਾਹ ਨਹੀਂ ਸੀ। ਮੈਂ ਪਿੰਡ ਵੀ ਮਾਂ ਨੂੰ ਘੱਟ ਹੀ ਫੋਨ ਕਰਦੀ ਹੁੰਦੀ ਸੀ, ਕਿਉਂਕਿ ਮੇਰੇ ਕੋਲ ਟਾਈਮ ਵੀ ਬਹੁਤ ਘੱਟ ਹੁੰਦਾ ਸੀ।
ਕਿਉਂਕਿ ਜੇ ਮੈਂ ਘਰ ਵਿਹਲੀ ਰਹਿੰਦੀ ਤਾਂ ਕਿਰਾਇਆ ਤੇ ਬਾਹਰ ਦੇ ਖਰਚੇ ਹੀ ਮਾਣ ਨਹੀਂ ਸੀ। ਉੱਥੇ ਕੋਈ ਵੀ ਸਾਡੀ ਹੈਲਪ ਕਰਨ ਵਾਲਾ ਨਹੀਂ ਸੀ। ਅਸੀਂ ਆਪਸ ਵਿੱਚ 6 ਕੁੜੀਆਂ ਸੀ ਜੋ ਇੱਕ ਦੂਜੇ ਦਾ ਸਹਾਰਾ ਸੀ ਤੇ ਉਹ ਕੁੜੀਆਂ ਬੜੀਆਂ ਅਮੀਰ ਸੀ ਤੇ ਹਮੇਸ਼ਾ ਹੀ ਮਾਡਲਾਂ ਦੇ ਵਾਂਗ ਰਹਿੰਦੀਆਂ ਸੀ। ਉਹਨਾਂ ਵੱਲ ਦੇਖ ਦੇਖ ਕੇ ਮੈਂ ਵੀ ਸੋਚਿਆ ਕਿ ਕਿਉਂ ਨਾ ਮੈਂ ਵੀ ਛੋਟੇ ਕੱਪੜੇ ਪਾਵਾਂ ਤੇ ਮੈਨੂੰ ਪਹਿਲਾਂ ਹੀ ਸ਼ੌਂਕ ਸੀ ਕਿ ਤੇ ਆਪਣੇ ਆਪ ਨੂੰ ਇੱਕ ਮਾਡਲ ਦੀ ਤਰ੍ਹਾਂ ਦਿਖਾਵਾਂ, ਕਿਉਂਕਿ ਮੈਨੂੰ ਮਾਡਲਾਂ ਵਾਂਗ ਰਹਿਣਾ ਪਸੰਦ ਸੀ। ਪਰ ਮੈਂ ਆਪਣੀ ਘਰ ਦੀ ਗਰੀਬੀ ਦਾ ਕਰਕੇ ਇਹ ਸਭ ਕੁਝ ਨਹੀਂ ਕਰ ਸਕਦੀ ਸੀ। ਪਰ ਜਦੋਂ ਮੈਂ ਬਾਹਰ ਗਈ ਤਾਂ ਕੁੜੀਆਂ ਦੇ ਨਾਲ ਰਹਿ ਕੇ ਮੈਂ ਮਾਡਲਾਂ ਦੇ ਵਾਂਗ ਰਹਿਣ ਲੱਗ ਪਈ ਸੀ ਤੇ ਮੇਰੇ ਨਾਲ ਦੀਆਂ ਕੁੜੀਆਂ ਜੋ ਸੀ ਉਹ ਆਪਣੇ ਪੈਸੇ ਜੋੜਨ ਦਾ ਕਰਕੇ ਜਾਂ ਘਰੇ ਜ਼ਿਆਦਾ ਪੈਸੇ ਪਾਉਣ ਦਾ ਕਰਕੇ ਬਾਹਰਲੇ ਮੁੰਡਿਆਂ ਦੇ ਨਾਲ ਗਲਤ ਕੰਮ ਕਰਕੇ ਵੀ ਜ਼ਿਆਦਾ ਪੈਸਾ ਕਮਾ ਲੈਂਦੀਆਂ ਸੀ। ਪਰ ਮੇਰਾ ਦਿਲ ਬਿਲਕੁਲ ਵੀ ਨਹੀਂ ਕਰਦਾ ਸੀ ਕਿ ਮੈਂ ਇਹ ਕੰਮ ਕਰਾਂ ਤੇ ਪੈਸੇ ਜੋੜ ਕੇ ਆਪਣੀ ਮਾਂ ਨੂੰ ਦੇਵਾਂ। ਮੈਂ ਸੋਚਦੀ ਸੀ ਕਿ ਮੈਂ ਹਮੇਸ਼ਾ ਆਪਣੀ ਮਾਂ ਨੂੰ ਹੱਕ ਦੀ ਕਮਾਈ ਦੇ ਹੀ ਪੈਸੇ ਪਾਇਆ ਕਰੂੰਗੀ। ਪਰ ਕੁੜੀਆਂ ਨੇ ਮੈਨੂੰ ਕਿਹਾ ਸੀ ਕਿ ਜੇ ਤੂੰ ਵੀ ਇੱਦਾਂ ਕਰੇਂਗੀ ਤਾਂ ਤੈਨੂੰ ਵੀ ਜ਼ਿਆਦਾ ਪੈਸੇ ਮਿਲਣਗੇ। ਪਰ ਉਹ ਮੁੰਡੇ ਤਾਂ ਦਵਾਈ ਖਾ ਕੇ ਪਤਾ ਨਹੀਂ ਕਿੰਨਾ ਕਿੰਨਾ ਟਾਈਮ ਉਹਨਾਂ ਨਾਲ ਗਲਤ ਕੰਮ ਕਰਦੇ ਸੀ ਤੇ ਕੁੜੀਆਂ ਨੂੰ ਕੋਈ ਸੁਰਤ ਨਹੀਂ ਰਹਿੰਦੀ ਸੀ। ਇਸ ਲਈ ਜਦੋਂ ਘਰ ਆਉਂਦੀਆਂ ਤੇ ਬੇਸੁਰਤ ਹੋਈਆਂ ਹੁੰਦੀਆਂ ਸੀ ਤੇ ਕੰਮ ਤੇ ਵੀ ਬਹੁਤ ਘੱਟ ਜਾਂਦੀਆਂ ਸੀ। ਉਹਨਾਂ ਵਿੱਚੋਂ ਮੈਂ ਹੀ ਇੱਕ ਸੀ ਜੋ ਉਹਨਾਂ ਨੂੰ ਸੰਭਾਲਦੀ ਸੀ ਤੇ ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਦੀ ਸੀ ਤੇ ਉਹਨਾਂ ਨੂੰ ਇਸ ਕੰਮ ਤੋਂ ਰੋਕਦੀ ਸੀ। ਮੈਨੂੰ ਕੀ ਪਤਾ ਸੀ ਕਿ ਇਸ ਕੰਮ ਦੇ ਕਿੰਨੇ ਮਿਲਦੇ ਆ। ਪਰ ਜਦੋਂ ਮੈਂ ਇੱਕ ਦਿਨ ਆਪਣੀ ਸਹੇਲੀ ਦੇ ਨਾਲ ਗਈ ਤਾਂ ਉਹ ਮੁੰਡਾ ਕਾਫੀ ਜਵਾਨ ਤੇ ਹੱਟਾ ਕੱਟਾ। ਉਹਨੇ ਪੂਰੇ 3 ਘੰਟੇ ਮੇਰੀ ਸਹੇਲੀ ਨੂੰ ਅੰਦਰ ਹੀ ਰੱਖਿਆ ਸੀ। ਪਤਾ ਨਹੀਂ ਉਹਦੇ ਨਾਲ ਕੀ ਕੁਝ ਕੀਤਾ। ਜਦੋਂ ਬਾਹਰ ਆਈ ਤਾਂ ਬੇਸੁਰਤ ਸੀ, ਉਹਨੂੰ ਕੋਈ ਹੋਸ਼ ਵੀ ਨਹੀਂ ਸੀ, ਬੌਂਦਲੀ ਪਈ ਸੀ। ਜਦ ਕਿ ਉਹਦਾ ਸਾਰਾ ਕੁਝ ਮੇਰੇ ਕੋਲ ਸੀ, ਫੋਨ ਤੇ ਬੈਗ ਵਗੈਰਾ। ਮੈਂ ਲੈ ਕੇ ਲਾਗੇ ਦੇ ਰੈਸਟੋਰੈਂਟ ਵਿੱਚ ਬੈਠ ਗਈ ਸੀ। ਇਹ ਕੰਮ ਛੁੱਟੀ ਵਾਲੇ ਦਿਨ ਕਰਦੀਆਂ ਹੁੰਦੀਆਂ ਸੀ, ਪਰ ਇਸ ਕੰਮ ਦੇ ਉਹ 10-15 ਹਜ਼ਾਰ ਰੁਪਏ ਇੰਡੀਆ ਦੇ ਲੈ ਲੈਂਦੀਆਂ ਸੀ ਤਾਂ ਕਿ ਉਹ ਜ਼ਿਆਦਾ ਪੈਸੇ ਕਮਾ ਸਕਣ। ਪਰ ਮੈਂ ਇਸ ਚੀਜ਼ ਤੋਂ ਬਹੁਤ ਡਰਦੀ ਸੀ। ਮੈਂ ਸੋਚਿਆ ਸੀ ਕਿ ਨਹੀਂ, ਮੈਂ ਇੱਦਾਂ ਦਾ ਕੰਮ ਬਿਲਕੁਲ ਵੀ ਨਹੀਂ ਕਰੂੰਗੀ। ਮੈਂ ਜੋ ਵੀ ਕਰੂੰਗੀ ਆਪਣੇ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਦੇ ਨਾਲ ਹੀ ਕਰੂੰਗੀ। ਪਰ ਇੱਦਾਂ ਮੇਰੇ ਨਾਲ ਕਿੱਥੇ ਹੋਇਆ। ਮੇਰੀ ਮਾਂ ਨੇ ਤੇ ਕਿਸੇ ਮੁੰਡੇ ਨਾਲ ਗੱਲ ਕੀਤੀ ਹੋਈ ਸੀ ਕਿ ਮੇਰੀ ਕੁੜੀ ਤੁਹਾਨੂੰ ਬਾਹਰ ਸੱਦ ਲਊਗੀ, ਜਦ ਕਿ ਮੁੰਡਾ ਇਕੱਲਾ ਸੀ ਤੇ ਉਹਦੇ ਤੇ ਮਾਂ ਪਿਓ ਵੀ ਨਹੀਂ ਸੀ। ਇੱਕ ਭੈਣ ਸੀ, ਉਹ ਵਿਆਹੀ ਹੋਈ ਸੀ ਤੇ ਉਹਦੇ ਕੋਲੇ ਜ਼ਮੀਨ ਜਾਇਦਾਦ ਵੀ ਸੀ। ਜਦ ਮੇਰੀ ਮਾਂ ਨੇ ਉਹਦੇ ਨਾਲ 70 ਲੱਖ ਰੁਪਏ ਦੀ ਡੀਲ ਕਰ ਲਈ ਤੇ ਮੈਨੂੰ ਕਹਿ ਦਿੱਤਾ ਕਿ ਮੈਂ ਤੇਰੇ ਲਈ ਇੱਕ ਮੁੰਡਾ ਦੇਖਿਆ ਜੋ ਬਹੁਤ ਸੋਹਣਾ, ਮੈਨੂੰ ਫੋਟੋ ਤੇ ਹੀ ਦਿਖਾ ਦਿੱਤਾ। ਮੈਂ ਸੋਚਿਆ ਕਿ ਮੇਰੀ ਮਾਂ ਨੇ ਜੋ ਵੀ ਮੇਰੇ ਲਈ ਦੇਖਿਆ ਹੋਊਗਾ ਉਹ ਵਧੀਆ ਹੀ ਦੇਖਿਆ ਹੋਊਗਾ, ਇਸ ਲਈ ਮੈਂ ਵੀ ਹਾਂ ਕਰ ਦਿੱਤੀ ਤੇ ਮੇਰਾ ਵਿਆਹ ਸਿਰਫ 5 ਦਿਨਾਂ ਵਿੱਚ ਹੀ ਹੋਣਾ ਸੀ, ਕਿਉਂਕਿ ਮੈਨੂੰ ਸਿਰਫ 5 ਦਿਨਾਂ ਦੀ ਹੀ ਛੁੱਟੀ ਮਿਲੀ ਸੀ ਤੇ ਮੈਂ ਉਸ ਮੁੰਡੇ ਨੂੰ ਬਾਹਰ ਲਿਜਾਣਾ ਸੀ। ਮੇਰੀ ਮਾਂ ਨੇ ਕਿਹਾ ਸੀ ਕਿ ਬਾਹਰ ਜਾਣ ਤੋਂ ਬਾਅਦ ਤੂੰ ਮੁੰਡੇ ਨੂੰ ਵੀ ਸੱਦਣਾ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰੀ ਮਾਂ ਨੇ ਉਸ ਵਿਚਾਰੇ ਨੂੰ ਇੱਦਾਂ ਫਸਾਇਆ ਹੋਇਆ ਸੀ ਕਿ ਉਸ ਨੇ 70 ਲੱਖ ਦੇ ਕੇ ਮੇਰੇ ਨਾਲ ਕੰਟਰੈਕਟ ਮੈਰਿਜ ਕਰਵਾ ਲਈ ਸੀ।
ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਜਦੋਂ ਦੇਖਿਆ ਕਿ ਮੇਰੀ ਮਾਂ ਨੇ ਸਭ ਕੁਝ ਕੀਤਾ ਤਾਂ ਮੈਂ ਵਿਆਹ ਵਾਲੇ ਦਿਨ ਹੀ ਜਵਾਬ ਦੇਣਾ ਚਾਹੁੰਦੀ ਸੀ, ਪਰ ਰਿਸ਼ਤੇਦਾਰਾਂ ਤੇ ਸ਼ਰੀਕੇ ਭਾਈਚਾਰੇ ਦਾ ਕਰਕੇ ਮੈਂ ਆਪਣੀ ਮਾਂ ਦੀ ਬੇਇੱਜ਼ਤੀ ਨਹੀਂ ਹੋਣ ਦੇਣਾ ਚਾਹੁੰਦੀ ਸੀ। ਇਸ ਲਈ ਮੈਂ ਵਿਆਹ ਵਾਲੇ ਦਿਨ ਵਿਦਾ ਹੋ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਉਸ ਤੋਂ ਬਾਅਦ ਤੀਜੇ ਹੀ ਦਿਨ ਮੈਂ ਆਪਣੇ ਪੇਕੇ ਆਈ ਤੇ ਮੇਰੀ ਮਾਂ ਨੇ ਮੇਰੀ ਟਿਕਟ ਓਕੇ ਕਰਵਾ ਦਿੱਤੀ ਤੇ ਕਹਿ ਦਿੱਤਾ ਕਿ ਉੱਧਰ ਜਾ ਕੇ ਪ੍ਰੀਤ ਦੇ ਕਾਗਜ਼ ਤਿਆਰ ਕਰਵਾ ਦੇ, ਉਹਨੂੰ ਵੀ ਸੱਦ ਲਈਂ। ਪਰ ਜਦੋਂ ਮੈਂ ਕਨੇਡਾ ਜਾ ਕੇ ਮੁੰਡੇ ਨਾਲ ਚੰਗੀ ਤਰ੍ਹਾਂ ਗੱਲ ਕੀਤੀ ਤਾਂ ਉਹਨੇ ਮੈਨੂੰ ਦੱਸਿਆ ਕਿ ਆਪਣਾ ਕੋਈ ਪੱਕਾ ਵਿਆਹ ਨਹੀਂ ਆ, ਤੁਸੀਂ ਮੈਨੂੰ ਸੱਦਣਾ, ਮੈਂ ਆਪਣੀ ਜ਼ਮੀਨ ਵੇਚ ਕੇ ਤੁਹਾਡੀ 70 ਲੱਖ ਰੁਪਏ ਦਿੱਤੇ ਆ ਤਾਂ ਕਿ ਤੁਸੀਂ ਮੈਨੂੰ ਕਨੇਡਾ ਸੱਦ ਸਕੋ ਤੇ ਆਪਣਾ ਸਿਰਫ ਕੰਟਰੈਕਟ ਮੈਰਿਜ ਕਰਵਾਈ ਆ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ ਸੀ। ਮੈਂ ਆਪਣੀ ਮਾਂ ਨੂੰ ਫੋਨ ਲਾਇਆ ਤੇ ਕਾਫੀ ਰੋਣ ਤੋਂ ਬਾਅਦ ਮੈਂ ਮਾਂ ਨੂੰ ਕਿਹਾ ਕਿ ਮਾਂ, ਮੈਂ ਤੈਨੂੰ ਕਦੀ ਵੀ ਨਹੀਂ ਬੁਲਾਉਣਾ, ਤੂੰ ਕਿਸੇ ਦੇ ਨਾਲ ਇੱਦਾਂ ਕਿਉਂ ਕੀਤਾ ਤੇ ਜੇ ਤੈਨੂੰ ਪੈਸਿਆਂ ਦੀ ਲੋੜ ਸੀ ਤਾਂ ਤੂੰ ਮੈਨੂੰ ਦੱਸਦੀ, ਤੂੰ ਕਿਸੇ ਇਨਸਾਨ ਨਾਲ ਧੋਖਾ ਕਿਉਂ ਕੀਤਾ, ਇੰਨੇ ਪੈਸੇ ਲੈ ਕੇ ਤੂੰ ਬੇਇੱਜ਼ਤੀ ਕਰਵਾ ਦਿੱਤੀ। ਮੈਂ ਆਪਣੀ ਮਾਂ ਨੂੰ ਫੋਨ ਲਾਉਣਾ ਛੱਡ ਦਿੱਤਾ ਸੀ, ਜਦ ਕਿ ਉਹ ਮੁੰਡਾ ਮੈਨੂੰ ਵਾਰ-ਵਾਰ ਫੋਨ ਕਰਦਾ ਸੀ ਕਿ ਪਲੀਜ਼ ਜੇ ਮੈਨੂੰ ਤੁਸੀਂ ਬਾਹਰ ਨਾ ਸੱਦਿਆ ਤਾਂ ਮੈਂ ਸੁਸਾਈਡ ਕਰ ਲਵਾਂਗਾ, ਕਿਉਂਕਿ ਮੈਂ ਤਾਂ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਸਾਰੇ ਪੈਸੇ ਤੁਹਾਡੀ ਮਾਂ ਨੂੰ ਦੇ ਦਿੱਤੇ ਆ, ਹੁਣ ਮੇਰੇ ਕੋਲ ਟਿਕਟ ਲਈ ਵੀ ਪੈਸੇ ਨਹੀਂ, ਉਹ ਵੀ ਮੈਂ ਕਿਸੇ ਕੋਲੋਂ ਉਧਾਰੇ ਲੈਣੇ ਆ। ਜਾਣੀ ਉਹਨੇ ਆਪਣੀ ਭੈਣ ਕੋਲੋਂ ਲੈਣੇ ਸੀ, ਜੋ ਉਹਦੇ ਹਿੱਸੇ ਦੀ ਜ਼ਮੀਨ ਸੀ ਉਹਨੇ ਵੇਚ ਲਈ ਸੀ। ਪਰ ਮੈਨੂੰ ਉਹਦੇ ਤੇ ਤਰਸ ਵੀ ਆਉਂਦਾ ਸੀ ਤੇ ਗੁੱਸਾ ਵੀ ਆਉਂਦਾ ਸੀ ਕਿ ਉਹਨੇ ਇੱਦਾਂ ਕਿਉਂ ਕੀਤਾ। ਮੇਰੀ ਮਾਂ ਨੇ ਵੀ ਇੱਕ ਵਾਰ ਮੇਰੇ ਨਾਲ ਗੱਲ ਨਾ ਕੀਤੀ ਤੇ ਨਾ ਹੀ ਡੈਡੀ ਨੇ ਮੇਰੇ ਨਾਲ ਕੋਈ ਗੱਲ ਕੀਤੀ ਸੀ। ਮੇਰੀ ਮਾਂ ਨੇ ਆਪਣੀ ਚਲਾਕੀ ਮਾਰ ਹੀ ਦਿੱਤੀ ਸੀ ਤੇ ਉਸ ਮੁੰਡੇ ਕੋਲੋਂ 70 ਲੱਖ ਲੈ ਕੇ ਡੀਲ ਕਰ ਲਈ ਸੀ। ਪਰ ਮੈਂ ਇੱਕ ਗੱਲ ਦੱਸ ਦਿੱਤੀ ਸੀ ਕਿ ਮੈਂ ਕਦੀ ਵੀ ਉਸ ਮੁੰਡੇ ਨਾਲ ਪੱਕੀ ਨਹੀਂ ਰਹਿ ਸਕਦੀ ਤੇ ਨਾ ਹੀ ਮੈਂ ਆਪਣੇ ਨਾਲ ਰੱਖ ਸਕਦੀ ਹਾਂ ਤੇ ਨਾ ਹੀ ਮੈਂ ਉਹਦੇ ਨਾਲ ਘਰ ਵਸਾ ਸਕਦੀ ਹਾਂ, ਕਿਉਂਕਿ ਮੇਰਾ ਰਹਿਣ ਸਹਿਣ ਆਪਣੀਆਂ ਸਹੇਲੀਆਂ ਦੇ ਨਾਲ ਬਣਿਆ ਹੋਇਆ ਸੀ। ਇੰਨਾ ਸ਼ੁਕਰ ਸੀ ਕਿ ਮੈਂ ਵਿਆਹ ਤੋਂ ਤੀਜੇ ਦਿਨ ਹੀ ਕਨੇਡਾ ਗਈ ਸੀ, ਨਹੀਂ ਤਾਂ ਅਗਲੇ ਕੋਈ ਵੀ ਐਕਸ਼ਨ ਲੈ ਸਕਦੇ ਸੀ। ਪਰ ਮੈਂ ਫਟਾਫਟ ਬਾਹਰ ਆਉਣ ਵਾਲੀ ਗੱਲ ਕੀਤੀ ਤਾਂ ਹੀ ਮੈਂ ਬਚ ਗਈ। ਜੇ ਮੈਂ ਇੰਡੀਆ ਰਹਿੰਦੀ ਤੇ ਪਤਾ ਨਹੀਂ ਕੀ ਹੁੰਦਾ। ਮੈਂ ਉਸ ਮੁੰਡੇ ਨੂੰ ਕਿਹਾ ਸੀ ਕਿ ਮੈਂ ਤੈਨੂੰ ਜ਼ਰੂਰ ਸੱਦ ਲਵਾਂਗੀ, ਪਰ ਤੂੰ ਵਿਆਹ ਤੋਂ ਪਹਿਲਾਂ ਮੇਰੇ ਨਾਲ ਇੱਕ ਵਾਰ ਜ਼ਰੂਰ ਗੱਲ ਕਰਨੀ ਸੀ। ਉਸ ਮੁੰਡੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਸੀ। ਫਿਰ ਮਹੀਨੇ ਦੇ ਵਿੱਚ ਹੀ ਮੈਂ ਕੁਝ ਪੈਸੇ ਕਮਾਏ ਤੇ ਆਪਣੀ ਮਾਂ ਨਾਲ ਗੱਲ ਕਰਨ ਦੀ ਬਜਾਏ ਉਹਨੂੰ ਪੈਸੇ ਪਾਉਣ ਦੀ ਬਜਾਏ ਮੈਨੂੰ ਉਸ ਮੁੰਡੇ ਤੇ ਤਰਸ ਆਉਂਦਾ ਸੀ ਤੇ ਮੈਂ ਉਸ ਮੁੰਡੇ ਦੇ ਕਾਗਜ਼ ਬਣਾਉਣੇ ਸ਼ੁਰੂ ਕਰ ਦਿੱਤੇ ਤੇ 2-4 ਮਹੀਨਿਆਂ ਵਿੱਚ ਮੈਂ ਉਸ ਮੁੰਡੇ ਨੂੰ ਕਨੇਡਾ ਸੱਦ ਲਿਆ ਤੇ ਉਸ ਮੁੰਡੇ ਨੇ ਮੈਨੂੰ ਆਪਣੀ ਸਾਰੀ ਹੱਡ ਬੀਤੀ ਦੱਸੀ ਕਿ ਉਹਦੇ ਮਾਂ-ਪਿਓ ਪਹਿਲਾਂ ਹੀ ਮਰ ਗਏ ਸੀ ਤੇ ਉਹਦੀ ਇੱਕ ਭੈਣ ਸੀ ਜਿਹਦਾ ਉਹਨੇ ਵਿਆਹ ਕਰ ਦਿੱਤਾ ਸੀ ਤੇ ਉਹੀ ਕੁਆਰਾ ਸੀ। ਉਹਦੀ ਭੈਣ ਵੱਡੀ ਸੀ ਤੇ ਚਾਚੇ ਤਾਏ ਉਹਦੀ ਜ਼ਮੀਨ ਹੜੱਪਣਾ ਚਾਹੁੰਦੇ ਸੀ, ਪਰ ਉਹਦੀ ਭੈਣ ਨੇ ਵੀ ਸਭ ਕੁਝ ਹੋਣ ਨਹੀਂ ਦਿੱਤਾ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰਾ ਇੱਕੋ ਵੀਰ ਆ, ਉਹਦੇ ਕੰਮ ਮੈਂ ਆਉਂਗੀ ਤੇ ਉਹ ਵੀ ਆਪਣੇ ਤਾਏ ਚਾਚਿਆਂ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ ਸੀ।
ਕਿਉਂਕਿ ਇੱਦਾਂ ਹੀ ਚਾਚੇ ਤਾਏ ਉਹਦੇ ਨਾਲ ਚੰਗਾ ਵਰਤਾਓ ਨਹੀਂ ਕਰਦੇ ਸੀ। ਉਹਨੇ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਕੰਮ ਖਤਮ ਕੀਤਾ ਤੇ ਪੈਸੇ ਮੇਰੀ ਮਾਂ ਨੂੰ ਦੇ ਕੇ ਸੌਦਾ ਕਰ ਲਿਆ ਤੇ ਬਾਹਰ ਆਉਣ ਵਾਲੀ ਗੱਲ ਕੀਤੀ ਸੀ। ਮੈਨੂੰ ਉਹਦੀ ਗੱਲ ਸੁਣ ਕੇ ਬੜਾ ਦੁੱਖ ਹੋਇਆ ਸੀ ਕਿ ਕਿੰਨੇ ਵੱਡੇ ਦੁੱਖ ਵਿੱਚੋਂ ਲੰਘ ਰਿਹਾ ਸੀ, ਜਦ ਕਿ ਮੇਰੀ ਮਾਂ ਨੇ ਉਹਦੇ ਨਾਲ ਡੀਲ ਕਰਨ ਲੱਗੀ ਤੇ ਬਿਲਕੁਲ ਸ਼ਰਮ ਨਹੀਂ ਕੀਤੀ ਸੀ। ਉਹਦੇ ਕੋਲੋਂ ਪੈਸੇ ਲੈ ਕੇ ਆਪਣੀ ਜੇਬ ਵਿੱਚ ਪਾਉਣ ਵਾਲੀ ਗੱਲ ਕੀਤੀ। ਤੇ ਮੇਰੇ ਆਉਣ ਤੋਂ ਮਗਰੋਂ ਹੀ ਮਾਂ ਨੇ ਘਰ ਵੀ ਸਵਾਰ ਲਿਆ ਸੀ ਤੇ ਉਹਨੂੰ ਪਤਾ ਸੀ ਕਿ ਡੈਡੀ ਦੀ ਕਮਾਈ ਤੇ ਮੰਮੀ ਕੱਪੜੇ ਸਿਲਾਈ ਦੇ ਨਾਲ ਕਦੇ ਵੀ ਘਰ ਨੂੰ ਚੰਗੀ ਤਰ੍ਹਾਂ ਨਹੀਂ ਸਵਾਰ ਸਕਦੀ ਸੀ। ਇਸ ਲਈ ਪੈਸੇ ਦੇਖ ਕੇ ਇੱਕਦਮ ਅਮੀਰ ਹੋਣ ਦਾ ਲਾਲਚ ਉਹਦੇ ਦਿਮਾਗ ਵਿੱਚ ਆ ਗਿਆ ਤੇ ਮੈਨੂੰ ਵੀ ਝੂਠ ਬੋਲ ਕੇ ਕੰਟਰੈਕਟ ਮੈਰਿਜ ਕਰਵਾ ਦਿੱਤੀ। ਪਰ ਮੈਂ ਉਸ ਮੁੰਡੇ ਨੂੰ ਬਾਹਰ ਸੱਦ ਲਿਆ ਸੀ। ਮੈਨੂੰ ਲੱਗਿਆ ਸੀ ਕਿ ਮੈਂ ਉਸ ਮੁੰਡੇ ਨੂੰ ਬਾਹਰ ਸੱਦ ਕੇ ਚੰਗਾ ਕੰਮ ਕੀਤਾ। ਜਦੋਂ ਉਸ ਮੁੰਡੇ ਨੂੰ ਪਤਾ ਲੱਗਾ ਕਿ ਮੇਰੇ ਨਾਲ ਦੀਆਂ ਕੁੜੀਆਂ ਦਾ ਰਹਿਣ ਸਹਿਣ ਇੱਦਾਂ ਦਾ, ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਮੈਨੂੰ ਸਹੀ ਨਹੀਂ ਲੱਗਦੇ, ਤੁਸੀਂ ਮੇਰੇ ਨਾਲ ਹੀ ਰਹਿ ਲਓ, ਕਿਉਂਕਿ ਉਹ ਮੈਨੂੰ ਪਸੰਦ ਕਰਦਾ ਸੀ। ਮੁੰਡਾ ਬਹੁਤ ਸੋਹਣਾ ਸੀ, ਪਰ ਮੈਂ ਪੱਕੇ ਰੰਗ ਦੀ ਸੀ। ਮੈਂ ਇਸ ਗੱਲ ਤੋਂ ਉਹਨੂੰ ਨਾਂਹ ਕਰ ਦਿੱਤੀ। ਮੈਂ ਇੱਦਾਂ ਕਦੀ ਵੀ ਨਹੀਂ ਕਰ ਸਕਦੀ ਸੀ। ਉਹ ਮੇਰੀਆਂ ਮਿੰਨਤਾਂ ਕਰਦਾ ਸੀ ਕਿ ਤੁਸੀਂ ਮੇਰੇ ਨਾਲ ਰਹਿ ਲਓ, ਮੈਂ ਤੁਹਾਡੇ ਨਾਲ ਬਹੁਤ ਖੁਸ਼ ਰਹੂੰਗਾ, ਕਿਉਂਕਿ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ। ਮੈਂ ਉਹਨੂੰ ਕਿਹਾ ਕਿ ਨਹੀਂ, ਮੇਰੇ ਨਾਲ ਦੀਆਂ ਕੁੜੀਆਂ ਦਾ ਰਹਿਣ ਸਹਿਣ ਬਿਲਕੁਲ ਵੀ ਚੰਗਾ ਨਹੀਂ, ਮੈਂ ਆਪਣੀਆਂ ਸਹੇਲੀਆਂ ਨੂੰ ਛੱਡ ਨਹੀਂ ਸਕਦੀ। ਇਸ ਲਈ ਮੈਂ ਉਹਦੇ ਨਾਲ ਰਹਿਣ ਤੋਂ ਮਨ੍ਹਾ ਕਰ ਦਿੱਤਾ ਤੇ ਮੈਂ ਤਾਂ ਸਿਰਫ ਆਪਣੀਆਂ ਸਹੇਲੀਆਂ ਨਾਲ ਹੀ ਰਹਿਣਾ ਸੀ, ਕਿਉਂਕਿ ਮੈਂ ਵੀ ਉਹਨਾਂ ਦੇ ਨਾਲ ਰਹਿ ਕੇ ਉਹਨਾਂ ਦੀਆਂ ਖੱਟੀਆਂ ਮਿੱਠੀਆਂ ਗੱਲਾਂ ਸੁਣਨ ਦੀ ਆਦੀ ਹੋ ਗਈ ਸੀ। ਪਰ ਜੋ ਕਰਦੀਆਂ ਸੀ ਉਹ ਗਲਤ ਕਰਦੀਆਂ ਸੀ ਤੇ ਮੈਨੂੰ ਇਹ ਸਭ ਕੁਝ ਚੰਗਾ ਤਾਂ ਨਹੀਂ ਲੱਗਦਾ ਸੀ, ਪਰ ਮੇਰਾ ਉਹਨਾਂ ਨਾਲ ਹੀ ਦਿਲ ਲੱਗਦਾ ਸੀ। ਮੈਂ ਸੋਚਿਆ ਸੀ ਕਿ ਜੇ ਮੈਂ ਵਿਆਹ ਹੀ ਕਰਾਉਣਾ ਤੇ ਮੈਂ ਕਿਸੇ ਹੋਰ ਕਨੇਡਾ ਦੇ ਮੁੰਡੇ ਨਾਲ ਵਿਆਹ ਕਰਵਾ ਲਵਾਂਗੀ, ਜਦ ਕਿ ਮੇਰਾ ਮੁੰਡਿਆਂ ਤੋਂ ਵਿਸ਼ਵਾਸ ਉੱਡ ਗਿਆ ਸੀ। ਜੋ ਮੁੰਡੇ ਮੇਰੀਆਂ ਸਹੇਲੀਆਂ ਨਾਲ ਟਾਈਮ ਸਪੈਂਡ ਕਰਦੇ ਸੀ, ਉਹ ਵਿਆਹੇ ਹੋਏ ਸੀ, ਉਹਨਾਂ ਦੇ ਬੱਚੇ ਵੀ ਸੀ, ਪਰ ਮੇਰੀਆਂ ਸਹੇਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹਨਾਂ ਨੂੰ ਸਿਰਫ ਪੈਸਿਆਂ ਦੇ ਨਾਲ ਹੀ ਮਤਲਬ ਸੀ। ਉਹ ਨਹੀਂ ਦੇਖਦੇ ਸੀ ਕਿ ਕੋਈ ਵਿਆਹਿਆ ਜਾਂ ਫਿਰ ਕੁਆਰਾ, ਉਹਨਾਂ ਨੂੰ ਸਿਰਫ ਆਪਣੇ ਮਜ਼ੇ ਨਾਲ ਹੀ ਮਤਲਬ ਹੁੰਦਾ ਸੀ। ਹੌਲੀ ਹੌਲੀ ਮੈਨੂੰ ਵੀ ਇੱਕ ਮੁੰਡਾ ਪਸੰਦ ਆ ਗਿਆ ਸੀ ਤੇ ਮੈਂ ਉਸ ਮੁੰਡੇ ਦੇ ਨਾਲ ਗੱਲਬਾਤ ਕਰ ਲਈ ਸੀ, ਕਿਉਂਕਿ ਮੇਰੇ ਮਾਡਲ ਵਾਲੇ ਛੋਟੇ ਕੱਪੜੇ ਤੇ ਰਹਿਣ ਸਹਿਣ ਦੇਖ ਕੇ ਉਹ ਮੇਰਾ ਫੈਨ ਹੋ ਗਿਆ ਸੀ। ਉਹ ਮੁੰਡਾ ਮੇਰੀ ਸਹੇਲੀ ਦੇ ਫਰੈਂਡ ਦੇ ਨਾਲ ਆਇਆ ਸੀ ਤੇ ਉਹਨੇ ਮੈਨੂੰ ਪਸੰਦ ਕਰ ਲਿਆ। ਮੈਂ ਸੋਚਿਆ ਕਿ ਜਦ ਮੇਰੀ ਮਾਂ ਵੀ ਮੇਰੇ ਨਾਲ ਇਹ ਕੰਮ ਕਰ ਸਕਦੀ ਹੈ ਤੇ ਮੈਂ ਆਪਣੀ ਪਸੰਦ ਦੇ ਨਾਲ ਟਾਈਮ ਸਪੈਂਡ ਕਿਉਂ ਨਹੀਂ ਕਰ ਸਕਦੀ। ਮੈਂ ਵੀ ਉਸ ਮੁੰਡੇ ਦਾ ਨੰਬਰ ਲੈ ਲਿਆ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹ ਮੁੰਡਾ ਜਦੋਂ ਮੈਨੂੰ ਮਿਲਣ ਲਈ ਆਇਆ ਤਾਂ ਮੈਂ ਬਹੁਤ ਖੁਸ਼ ਸੀ, ਕਿਉਂਕਿ ਸਾਡੀ ਪਹਿਲੀ ਮੁਲਾਕਾਤ ਸੀ। ਮੈਂ ਅੱਜ ਤੱਕ ਕਿਸੇ ਵੀ ਮੁੰਡੇ ਨੂੰ ਨਹੀਂ ਮਿਲੀ ਸੀ। ਮੈਂ ਉਸ ਮੁੰਡੇ ਨੂੰ ਮਿਲ ਕੇ ਬੜੀ ਖੁਸ਼ ਹੋਈ।
ਉਹ ਮੁੰਡੇ ਨੇ ਵੀ ਮੈਨੂੰ ਗਲੇ ਲਾਇਆ ਤੇ ਇੱਦਾਂ ਹੀ ਮੈਂ ਬਾਹਰ ਉਸ ਮੁੰਡੇ ਦੇ ਨਾਲ ਰਹਿਣ ਲੱਗ ਪਈ, ਟਾਈਮ ਸਪੈਂਡ ਕਰਨ ਲੱਗ ਪਈ। ਇੱਕ ਦੂਜੇ ਬਿਨਾਂ ਇੱਕ ਮਿੰਟ ਵੀ ਰਹਿੰਦੇ ਸੀ। ਮੇਰਾ ਵੀ ਉਸ ਮੁੰਡੇ ਦੇ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਜਦੋਂ ਤੋਂ ਉਹ ਮੇਰੀ ਜ਼ਿੰਦਗੀ ਵਿੱਚ ਆ ਗਿਆ ਸੀ, ਮੈਂ ਉਹਦੇ ਨਾਲ ਹੀ ਰਹਿਣਾ ਸ਼ੁਰੂ ਕਰ ਦਿੱਤਾ ਸੀ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਫੋਨ ਕੀਤਾ, ਪਰ ਮੈਂ ਫੋਨ ਹੀ ਨਹੀਂ ਚੁੱਕਿਆ ਤੇ ਉਸ ਵੇਲੇ ਮੈਂ ਨਿਰਵੈਰ ਦੇ ਨਾਲ ਸੀ, ਮੈਂ ਕੌਫੀ ਪੀ ਰਹੀ ਸੀ। ਮੈਂ ਆਪਣੀ ਮਾਂ ਨੂੰ ਮੈਸੇਜ ਕੀਤਾ ਕਿ ਮੈਂ ਕੰਮ ਤੇ ਆਂ, ਘਰ ਜਾ ਕੇ ਤੈਨੂੰ ਫੋਨ ਕਰੂੰਗੀ। ਪਰ ਮੈਨੂੰ ਆਪਣੀ ਮਾਂ ਤੇ ਬਹੁਤ ਗੁੱਸਾ ਸੀ ਕਿਉਂਕਿ ਉਹਨੇ ਮੇਰਾ ਮੁੱਲ 70 ਲੱਖ ਰੁਪਏ ਲਾ ਦਿੱਤਾ ਸੀ। ਨਿਰਵੈਰ ਨਾਲ ਇਸ ਬਾਰੇ ਕੋਈ ਗੱਲ ਨਾ ਕੀਤੀ। ਉਹਨੇ ਵਾਰ-ਵਾਰ ਮੈਨੂੰ ਕਿਹਾ ਕਿ ਇੱਕ ਵਾਰ ਆਪਣੀ ਮਾਂ ਨਾਲ ਗੱਲ ਕਰ ਲੈ, ਕਿਉਂਕਿ ਮੇਰੀ ਮਾਂ ਨੂੰ ਪਤਾ ਸੀ ਕਿ ਮੈਂ ਉਹਦੇ ਨਾਲ ਗੁੱਸੇ ਹਾਂ। ਉਹ ਮੈਨੂੰ ਕਹਿੰਦੀ ਸੀ ਕਿ ਪਲੀਜ਼ ਇੱਕ ਵਾਰ ਮੇਰੇ ਨਾਲ ਗੱਲ ਕਰ ਲੈ। ਉਹਦੇ ਮੈਸੇਜ ਤੇ ਮੈਸੇਜ ਆਏ ਜਾਂਦੇ ਸੀ। ਫਿਰ ਨਿਰਵੈਰ ਨੂੰ ਮੈਂ ਆਪਣੀ ਸਾਰੀ ਹੱਡ ਬੀਤੀ ਦੱਸ ਦਿੱਤੀ ਕਿ ਮੈਂ ਆਪਣੀ ਮਾਂ ਨਾਲ ਗੱਲ ਕਿਉਂ ਨਹੀਂ ਕਰਦੀ। ਉਹਨੂੰ ਵੀ ਇਹ ਗੱਲ ਚੰਗੀ ਤਾਂ ਨਹੀਂ ਲੱਗੀ, ਪਰ ਉਹਨੇ ਮੈਨੂੰ ਕਿਹਾ ਕਿ ਮਾਵਾਂ ਤਾਂ ਮਾਵਾਂ ਹੀ ਹੁੰਦੀਆਂ, ਫਿਰ ਵੀ ਇੱਕ ਵਾਰ ਗੱਲ ਤੂੰ ਕਰ ਲੈ, ਪੈਸਿਆਂ ਦੇ ਲਾਲਚ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ। ਮੈਂ ਆਪਣੀ ਮਾਂ ਨੂੰ ਨਿਰਵੈਰ ਦੇ ਕਹਿਣ ਤੇ ਫੋਨ ਕਰ ਲਿਆ ਸੀ ਤੇ ਮੈਂ ਉਹਨੂੰ ਕਿਹਾ ਕਿ ਮੇਰੇ ਨਾਲ ਸਿਰਫ ਹਾਲ ਚਾਲ ਪੁੱਛਣ ਤੱਕ ਹੀ ਗੱਲ ਕਰਿਆ ਕਰ, ਜ਼ਿਆਦਾ ਗੱਲ ਕਰਨ ਦੀ ਕੋਈ ਲੋੜ ਨਹੀਂ। ਮੈਂ ਆਪਣੇ ਛੋਟੇ ਭਰਾ ਨੂੰ ਫੋਨ ਕਰਦੀ ਸੀ ਤੇ ਬਸ ਉਹਦੇ ਨਾਲ ਹੀ ਗੱਲ ਕਰ ਲੈਂਦੀ ਸੀ। ਉਹਦੇ ਕੋਲੋਂ ਹੀ ਸਾਰਿਆਂ ਦਾ ਹਾਲ ਚਾਲ ਪੁੱਛ ਲੈਂਦੀ ਸੀ। ਮੈਨੂੰ ਆਪਣੀ ਮਾਂ ਦੀ ਇਹ ਕਰਤੂਤ ਬਿਲਕੁਲ ਵੀ ਚੰਗੀ ਨਹੀਂ ਲੱਗੀ ਸੀ। ਫਿਰ ਇੱਕ ਦਿਨ ਮੇਰੇ ਭਰਾ ਨੇ ਮੈਨੂੰ ਵੀਡੀਓ ਕਾਲ ਕੀਤੀ ਤੇ ਉਹਨੇ ਮੈਨੂੰ ਅੰਦਰੋਂ ਬਾਹਰੋਂ ਘਰ ਦਿਖਾਇਆ। ਮੇਰੀ ਮਾਂ ਨੇ ਤਾਂ 70 ਲੱਖ ਲੈ ਕੇ ਘਰ ਨੂੰ ਇੰਨਾ ਵਧੀਆ ਬਣਾ ਲਿਆ ਸੀ ਕਿ ਹਰ ਕੋਈ ਦੇਖਦਾ ਸੀ। ਮਹਿੰਗੇ ਗੇਟ ਤੇ ਘਰ ਵਿੱਚ ਪਾਰਕਿੰਗ, ਬੈੱਡਰੂਮ ਸਭ ਕੁਝ ਆ ਗਿਆ ਸੀ, ਜੋ ਮੇਰੇ ਹੁੰਦਿਆਂ ਬਿਲਕੁਲ ਵੀ ਨਹੀਂ ਸੀ। ਜਦੋਂ ਮੈਂ ਘਰੇ ਸੀ ਉਦੋਂ ਤਾਂ ਸਿਰਫ 2-4 ਮੰਜੇ ਸੀ ਜਾਂ ਫਿਰ ਕੁਝ ਭਾਂਡੇ ਸੀ ਤੇ ਮੇਰੀ ਮਾਂ ਨੇ ਪਤਾ ਨਹੀਂ ਕਿੰਨੀਆਂ ਫੈਂਸੀ ਫੈਂਸੀ ਚੀਜ਼ਾਂ ਨਾਲ ਖਰੀਦ ਲਈਆਂ ਸੀ ਤੇ ਘਰ ਨੂੰ ਨੰਬਰ 1 ਬਣਾ ਦਿੱਤਾ ਸੀ। ਇਹ ਦੇਖ ਕੇ ਮੈਨੂੰ ਇਹੀ ਲੱਗਿਆ ਕਿ ਸ਼ਾਇਦ ਮੇਰੀ ਮਾਂ ਨੂੰ ਘਰ ਦੀ ਬੇਇੱਜ਼ਤੀ ਮਹਿਸੂਸ ਹੁੰਦੀ ਸੀ, ਕਿਉਂਕਿ ਅਸੀਂ ਬਹੁਤ ਟਾਈਮ ਕਿਰਾਏ ਦੇ ਵਿੱਚ ਹੀ ਰਹੇ ਸੀ। ਮੈਂ ਵੀ ਘਰ ਦੇਖ ਕੇ ਹੈਰਾਨ ਰਹਿ ਗਈ। ਮੈਂ ਆਪਣੇ ਭਰਾ ਨੂੰ ਕਿਹਾ ਕਿ ਇਹ ਸਭ ਕੁਝ ਕਦੋਂ ਤੋਂ ਤੇ ਕਿੱਦਾਂ ਹੋ ਗਿਆ? ਉਹਨੇ ਮੈਨੂੰ ਕਿਹਾ ਕਿ ਮੰਮੀ ਨੇ ਸਭ ਕੁਝ ਸਿਰਫ ਘਰ ਬਣਾਉਣ ਲਈ ਕੀਤਾ, ਕਿਉਂਕਿ ਤੈਨੂੰ ਵੀ ਇੰਨੇ ਪੈਸੇ ਕਮਾ ਹਜੇ ਪਤਾ ਨਹੀਂ ਕਿੰਨੇ ਸਾਲ ਲੱਗ ਜਾਣੇ ਸੀ ਤੇ ਉਦੋਂ ਤੱਕ ਮੈਂ ਵੀ ਜਵਾਨ ਹੋ ਜਾਣਾ ਸੀ ਤੇ ਤੇਰੇ ਵੀ ਵਿਆਹ ਦੀ ਉਮਰ ਹੋ ਜਾਣੀ ਸੀ। ਤੇਰੇ ਜੋੜੇ ਹੋਏ ਪੈਸਿਆਂ ਦੇ ਨਾਲ ਤੇਰਾ ਵਿਆਹ ਹੀ ਹੋਣਾ ਸੀ ਤੇ ਘਰ ਏਦਾਂ ਦਾ ਨਹੀਂ ਬਣਨਾ ਸੀ। ਫਿਰ ਮੰਮੀ ਨੇ ਇਹੀ ਸੋਚਿਆ ਕਿ ਕਿਉਂ ਨਾ ਕਿਸੇ ਨਾਲ ਕੰਟਰੈਕਟ ਮੈਰਿਜ ਕਰਵਾ ਕੇ ਪੈਸੇ ਲੈ ਲਈਏ ਤੇ ਉਸ ਮੁੰਡੇ ਨੂੰ ਬਾਅਦ ਵਿੱਚ ਬਾਹਰ ਭੇਜ ਦੇਵਾਂਗੇ, ਤੇ ਉਹ ਮੁੰਡਾ ਵੀ ਸ਼ਾਇਦ ਲੋੜਵੰਦ ਤੇ ਮਜਬੂਰ ਸੀ ਤੇ ਇਸ ਗੱਲ ਲਈ ਮੰਨ ਗਿਆ ਤੇ ਉਹਨੇ ਫਟਾਫਟ 70 ਲੱਖ ਰੁਪਏ ਦੀ ਡੀਲ ਕਰ ਲਈ ਤੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਸਾਨੂੰ 70 ਲੱਖ ਰੁਪਏ ਦੇ ਦਿੱਤੇ।
ਪਰ ਮੈਂ ਮਾਂ ਨੂੰ ਇਹ ਕਿਹਾ ਕਿ ਤੂੰ ਕਦੀ ਵੀ ਨੀਤੂ ਦੇ ਨਾਲ ਇਸ ਗੱਲ ਦਾ ਜ਼ਿਕਰ ਨਹੀਂ ਕਰਨਾ, ਕਿਉਂਕਿ ਉਹ ਬਹੁਤ ਗੁੱਸੇ ਹੁੰਦੀ ਆ। ਮੈਨੂੰ ਸੱਚੀ ਬਹੁਤ ਗੁੱਸਾ ਸੀ, ਕਿਉਂਕਿ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੇਰੀ ਮਾਂ ਇੱਦਾਂ ਕੀ ਵੀ ਕਰ ਸਕਦੀ ਆ। ਜਦ ਕਿ ਮੇਰਾ ਵਿਆਹ ਵੀ ਬਹੁਤ ਵਧੀਆ ਹੋਇਆ ਸੀ, ਪੈਲਸ ਵਿੱਚ ਸਾਰਾ ਅਰੇਂਜਮੈਂਟ ਕੀਤਾ ਸੀ ਤੇ ਮੈਂ ਵਿਆਹ ਵਾਲੇ ਦਿਨ ਬਹੁਤ ਸੋਹਣੀ ਲੱਗਦੀ ਸੀ। ਮੈਨੂੰ ਇੰਗਲਿਸ਼ ਆਉਂਦੀ ਸੀ। ਮੈਂ ਆਪਣੇ ਸਹੁਰੇ ਘਰ ਵਿਦਾ ਹੋਈ ਸੀ, ਉਦੋਂ ਮੈਂ ਆਪਣੀ ਇੰਟਰੋਡਕਸ਼ਨ ਵੀ ਇੰਗਲਿਸ਼ ਵਿੱਚ ਹੀ ਦਿੱਤੀ ਸੀ ਤੇ ਇਹ ਦੇਖ ਕੇ ਉਸ ਮੁੰਡੇ ਦਾ ਸਾਰਾ ਪਰਿਵਾਰ ਹੈਰਾਨ ਸੀ ਕਿ ਇਹਨੇ ਇੱਦਾਂ ਦੀ ਕੁੜੀ ਕਿੱਥੋਂ ਲੱਭ ਲਈ। ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਕੰਟਰੈਕਟ ਮੈਰਿਜ ਆ। ਇਹ ਗੱਲ ਸਿਰਫ ਮੁੰਡੇ ਨੂੰ ਪਤਾ ਸੀ ਜਾਂ ਮੈਨੂੰ ਪਤਾ ਸੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਕਦੀ ਵੀ ਇੰਡੀਆ ਨਹੀਂ ਆਉਣਾ ਸੀ। ਮੈਂ ਸਿਰਫ ਆਪਣੀ ਮਾਂ ਦਾ ਕਰਕੇ ਹੀ ਇੰਡੀਆ ਆਈ ਸੀ। ਹੌਲੀ ਹੌਲੀ ਮੈਂ ਆਪਣੀ ਮਾਂ ਨੂੰ ਰੋਜ਼ ਫੋਨ ਕਰਨ ਲੱਗ ਪਈ ਤੇ ਇਸ ਗੱਲ ਨੂੰ ਭੁੱਲਣਾ ਚਾਹੁੰਦੀ ਹਾਂ, ਪਰ ਇਹ ਗੱਲ ਮੈਨੂੰ ਕਦੀ ਵੀ ਨਾ ਭੁੱਲਦੀ। ਫਿਰ ਨਿਰਵੈਰ ਮੈਨੂੰ ਹਮੇਸ਼ਾ ਇਹੀ ਕਹਿੰਦਾ ਕਿ ਤੁਸੀਂ ਇਹ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦਿਓ, ਪਰ ਮੈਂ ਕਨੇਡਾ ਵਿੱਚ ਸੈੱਟ ਹੋ ਗਈ ਹਾਂ। ਮੈਂ ਨਿਰਵੈਰ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਹਜੇ ਉਹਦੀ ਆਪਣੀ ਕੋਈ ਵੀ ਸੈਟਿੰਗ ਨਹੀਂ ਹੋਈ ਸੀ। ਇਸ ਲਈ ਮੈਂ ਚਾਹੁੰਦੀ ਹਾਂ ਕਿ ਉਹ ਪਹਿਲਾਂ ਸੈੱਟ ਹੋ ਜੇ ਤੇ ਫਿਰ ਮੈਂ ਉਹਦੇ ਨਾਲ ਵਿਆਹ ਕਰਵਾ ਲਵਾਂਗੀ, ਕਿਉਂਕਿ ਮੈਂ PR ਹਾਂ। ਨਿਰਵੈਰ ਤਾਂ ਕਨੇਡਾ ਦੇ ਵਿੱਚ ਹਜੇ ਆਪਣੀ ਪੜ੍ਹਾਈ ਹੀ ਪੂਰੀ ਕਰਦਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਵਾ ਲਵਾਂ ਤੇ PR ਦੇ ਲਾਲਚ ਵਿੱਚ ਉਹ ਵੀ ਮੈਨੂੰ ਬਾਅਦ ਵਿੱਚ ਧੋਖਾ ਦੇ ਦੇਵੇ। ਇਸ ਲਈ ਮੈਂ ਚਾਹੁੰਦੀ ਹਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਆਪ PR ਹੋਵੇ ਤੇ ਫਿਰ ਅਸੀਂ ਦੋਵੇਂ ਇੱਧਰ ਹੀ ਵਿਆਹ ਕਰਵਾ ਕੇ ਸੈੱਟ ਹੋ ਜਾਵਾਂਗੇ। ਫਿਲਹਾਲ ਮੈਂ ਇਹੀ ਸੋਚਿਆ ਕਿ ਮੈਂ ਘਰ ਖਰੀਦ ਕੇ ਆਪਣੇ ਡੈਡੀ ਨੂੰ ਜਾਂ ਆਪਣੇ ਭਰਾ ਨੂੰ ਜ਼ਰੂਰ ਸੱਦੂੰਗੀ, ਕਿਉਂਕਿ ਮੇਰੇ ਡੈਡੀ ਨੇ ਬਹੁਤ ਮਿਹਨਤ ਕੀਤੀ ਮੇਰੇ ਤੇ। ਮੈਂ ਬਹੁਤ ਗਰੀਬੀ ਵਿੱਚੋਂ ਲੰਘ ਕੇ ਕਨੇਡਾ ਦਾ ਮੂੰਹ ਦੇਖਿਆ ਸੀ। ਇਹ ਸਭ ਕੁਝ ਹੋਇਆ ਤਾਂ ਮੇਰੀ ਮਾਂ ਪਿਓ ਦੇ ਕਰਕੇ ਹੀ ਸੀ। ਇਹ ਸਭ ਕੁਝ ਗਲਤ ਤਰੀਕੇ ਨਾਲ ਹੋਇਆ ਸੀ। ਮੇਰੀਆਂ ਸਹੇਲੀਆਂ ਮੈਨੂੰ ਅਕਸਰ ਹੀ ਕਹਿੰਦੀਆਂ ਹੁੰਦੀਆਂ ਸੀ ਕਿ ਤੂੰ ਇੱਕੋ ਮੁੰਡੇ 'ਤੇ ਟਿਕੀ ਹੋਈ ਆ, ਵੱਖਰੇ ਵੱਖਰੇ ਮੁੰਡਿਆਂ ਨਾਲ ਰਹਿ ਕੇ ਦੇਖ ਕਿੰਨਾ ਮਜ਼ਾ ਆਉਂਦਾ। ਪਰ ਮੈਂ ਇਹੀ ਸੋਚਿਆ ਸੀ ਕਿ ਮੈਂ ਗਰੀਬੀ ਬਹੁਤ ਝਾਕੀ ਆ, ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਹ ਜਿੰਨੀਆਂ ਸਹੇਲੀਆਂ ਸੀ ਸਾਰੀਆਂ ਅਮੀਰ ਘਰਾਂ ਦੀਆਂ ਸੀ ਤੇ ਜ਼ਮੀਨਾਂ ਵਾਲੇ ਮਾਂ ਪਿਓ ਦੀਆਂ ਧੀਆਂ ਸੀ। ਉਹਨਾਂ ਦੇ ਘਰਾਂ ਵਿੱਚ ਕੋਈ ਕਮੀ ਨਹੀਂ ਸੀ, ਗੱਡੀਆਂ ਕਾਰਾਂ ਵਾਲੇ ਸੀ, ਪਰ ਸਾਡੇ ਕੋਲ ਤਾਂ ਕੋਈ ਗੱਡੀ ਵੀ ਨਹੀਂ ਸੀ। ਮੇਰੀ ਮਾਂ ਨੇ ਤਾਂ ਕੰਟਰੈਕਟ ਕਰਕੇ ਘਰ ਬਣਵਾਇਆ ਸੀ। ਇਸ ਲਈ ਮੈਂ ਇਹ ਨਹੀਂ ਸੋਚਦੀ ਸੀ ਕਿ ਮੈਂ ਇਹੋ ਜਿਹਾ ਕੋਈ ਵੀ ਕੰਮ ਕਰਾਂ ਜਿਹਦੇ ਨਾਲ ਮੈਨੂੰ ਸ਼ਰਮ ਕਰਨੀ ਪਵੇ, ਕਿਉਂਕਿ ਇਹ ਗੱਲ ਪਿੰਡ ਵਿੱਚ ਵੀ ਬਹੁਤ ਜਲਦੀ ਫੈਲ ਜਾਣੀ ਸੀ। ਪਿੰਡੋਂ ਵੀ ਬਹੁਤ ਸਾਰੇ ਕੁੜੀਆਂ ਤੇ ਮੁੰਡੇ ਜੋ ਕਨੇਡਾ ਵਿੱਚ ਆਏ ਹੋਏ ਸੀ, ਅਸੀਂ ਲੰਘਦੇ ਵੜਦੇ ਇੱਕ ਦੂਜੇ ਨੂੰ ਬੁਲਾ ਲਈਦਾ ਸੀ। ਜੇ ਮੈਂ ਇਹੋ ਜਿਹੀ ਕੋਈ ਹਰਕਤ ਕਰਦੀ ਤੇ ਉਹਨਾਂ ਨੂੰ ਜ਼ਰੂਰ ਪਤਾ ਲੱਗਣਾ ਸੀ। ਮੈਂ ਬਸ ਆਪਣੀ ਮਿਹਨਤ ਦੇ ਨਾਲ ਆਪਣਾ ਸਭ ਕੁਝ ਬਣਾਉਣਾ ਚਾਹੁੰਦੀ ਹਾਂ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਬੱਚੇ ਵੀ ਵਧੀਆ ਤੇ ਇੱਜ਼ਤ ਵਾਲੇ ਹੋਣ।
ਪਰ ਮੈਨੂੰ ਆਪਣੀ ਮਾਂ ਦੀ ਗੱਲ ਹਮੇਸ਼ਾ ਯਾਦ ਰਹੂਗੀ। ਮੇਰਾ ਹੁਣ ਘਰ ਆਉਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਮੇਰੀ ਮਾਂ ਨੇ ਕਈ ਵਾਰ ਕਿਹਾ ਕਿ ਮੈਨੂੰ ਇੱਕ ਵਾਰ ਆ ਕੇ ਮਿਲ ਜਾ, ਪਰ ਮੇਰਾ ਤਾਂ ਉਸ ਘਰ ਵਿੱਚ ਉਹਨੂੰ ਬਿਲਕੁਲ ਵੀ ਬੁਲਾਉਣ ਨੂੰ ਦਿਲ ਨਹੀਂ ਕਰਦਾ ਸੀ। ਜਦੋਂ ਮੈਂ ਉਸ ਘਰ ਨੂੰ ਵੀਡੀਓ ਕਾਲ ਵਿੱਚ ਦੇਖਦੀ ਹਾਂ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਆ। ਇਸ ਲਈ ਮੈਂ ਸੋਚਿਆ ਕਿ ਮੈਂ ਕਦੀ ਪਿੰਡ ਨਹੀਂ ਜਾਊਂਗੀ ਤੇ ਜਿੱਥੇ ਰਹਿ ਕੇ ਖੇਡ ਕੇ ਵੱਡੀ ਹੋਈ ਸੀ, ਉਸ ਘਰ ਦਾ ਆਨੰਦ ਲਊਂਗੀ। ਮੈਂ ਇਸ ਘਰ ਦਾ ਆਨੰਦ ਜ਼ਰੂਰ ਆ ਕੇ ਲੈਂਦੀ, ਜੇ ਇਹ ਘਰ ਮੇਰੀ ਮਾਂ ਨੇ ਹੱਕ ਦੀ ਕਮਾਈ ਨਾਲ ਬਣਾਇਆ ਹੁੰਦਾ। ਉਹਨੇ ਤਾਂ ਹਾਲੇ ਵੀ ਕੱਪੜੇ ਸਿਉਣੇ ਨਹੀਂ ਛੱਡੇ ਤੇ ਡੈਡੀ ਨੇ ਆਪਣਾ ਕੰਮ ਵੀ ਨਹੀਂ ਛੱਡਿਆ, ਪਰ ਫਿਰ ਵੀ ਪਤਾ ਨਹੀਂ ਕਿਉਂ ਮੈਂ ਸਿਰਫ ਉਹਨਾਂ ਨਾਲ ਫੋਨ ਤੇ ਹੀ ਗੱਲਾਂ ਕਰਦੀ ਹਾਂ। ਮੇਰਾ ਬਿਲਕੁਲ ਦਿਲ ਨਹੀਂ ਕਰਦਾ ਕਿ ਮੈਂ ਘਰ ਆਵਾਂ ਤੇ ਹੁਣ ਮੈਂ ਕਨੇਡਾ ਵਿੱਚ ਹੀ ਪੱਕੀ ਹਾਂ ਤੇ ਇੱਥੇ ਹੀ ਆਪਣਾ ਘਰ ਬਣਾ ਕੇ ਇੱਥੇ ਹਮੇਸ਼ਾ ਦੇ ਲਈ ਸੈੱਟ ਹੋ ਜਾਣਾ ਚਾਹੁੰਦੀ ਹਾਂ। ਮੈਂ ਸਾਰੇ ਮਾਂ ਪਿਓ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਮੇਰੀ ਹੱਡ ਬੀਤੀ ਆ ਕਿ ਕਦੇ ਵੀ ਆਪਣੀਆਂ ਧੀਆਂ ਦੇ ਮੁੱਲ ਏਦਾਂ ਨਾ ਲਾਓ ਕਿ ਕਿਸੇ ਮਜਬੂਰ ਨੂੰ ਬਾਅਦ ਵਿੱਚ ਸੁਸਾਈਡ ਕਰਨਾ ਪਵੇ। ਜੇ ਮੈਂ ਵੀ ਉਸ ਮੁੰਡੇ ਨੂੰ ਬਾਹਰ ਕਨੇਡਾ ਨਾ ਸੱਦਦੀ ਤਾਂ ਪੱਕਾ ਉਹਨੇ ਸੁਸਾਈਡ ਕੀਤਾ ਹੋਣਾ ਸੀ। ਉਹ ਤਾਂ ਹੈ ਵੀ ਆਪਣੇ ਮਾਂ ਪਿਓ ਦਾ ਇਕੱਲਾ ਇਕੱਲਾ ਸੀ ਤੇ ਉਹ ਮੈਨੂੰ ਕਨੇਡਾ ਵਿੱਚ ਹੁਣ ਕਦੇ ਵੀ ਨਹੀਂ ਮਿਲਿਆ ਤੇ ਨਾ ਹੀ ਮੈਂ ਉਹਨੂੰ ਕਦੀ ਟੱਕਰੀ ਆ। ਪਤਾ ਨਹੀਂ ਉਹ ਕਿੱਥੇ ਆ ਤੇ ਕਿੱਥੇ ਨਹੀਂ ਆ। ਮੈਂ ਉਹਦੇ ਬਾਰੇ ਕੁਝ ਜਾਣਨਾ ਵੀ ਨਹੀਂ ਚਾਹੁੰਦੀ। ਮੈਂ ਬਸ ਹੁਣ ਨਿਰਵੈਰ ਦੇ ਨਾਲ ਹੀ ਆਪਣੀ ਜ਼ਿੰਦਗੀ ਵੀ ਜਿਉਣਾ ਚਾਹੁੰਦੀ ਹਾਂ। ਹਾਂਜੀ ਦੋਸਤੋ, ਇਹ ਸੀ ਇੱਕ ਕਨੇਡਾ ਗਈ ਹੋਈ ਧੀ ਦੇ ਦਿਲ ਦੀ ਹੱਡ ਬੀਤੀ ਤੇ ਦਰਦ ਭਰੀ ਕਹਾਣੀ। ਹਾਂਜੀ, ਤੁਹਾਡੀ ਕੀ ਰਾਏ ਹੈ ਇਸ ਕਹਾਣੀ ਬਾਰੇ? ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।